ਨਕੋਦਰ ਤਹਿਸੀਲ ਦਾ ਪਿੰਡ ਵਿੰਡਲ, ਵਿੰਡਲ ਦੇ ਵਿੱਚ ਆ ਥਾਂ ਇੱਕ ਜਗ੍ਹਾ ਸਰਦਾਰ ਚੇਤਨ ਸਿੰਘ ਹੁਣਾਂ ਦਾ ਖੂਹ ਆ ਇਹ। ਇਸ ਜਗ੍ਹਾ ਦੇ ਉੱਤੇ ਜੰਡ ਦਾ ਇੱਕ ਪੁਰਾਤਨ ਬਿਰਖ ਹੁੰਦਾ ਸੀ, ਸਦੀਆਂ ਪੁਰਾਣਾ ਬਿਰਖ। ਮੈਂ ਆਪਾਂ ਪਹਿਲਾਂ ਵੀਡੀਓ ਵੀ ਬਣਾਈ ਹੋਈ ਹੈ ਇੱਥੇ। ਉਦੋਂ ਆ ਬਿਰਖ ਖੜਾ ਹੁੰਦਾ ਸੀ। ਜਿਸ ਦਿਨ ਪਿਛਲੇ ਦਿਨੀ ਨੇਰੀ ਬਹੁਤ ਜ਼ਿਆਦਾ ਤੂਫਾਨ ਆਇਆ ਨਾ, ਉਸ ਦਿਨ ਇਹ ਬਿਰਖ ਜਿਹੜਾ ਆ, ਕਿਉਂਕਿ ਇਹ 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 ਜਲ ਗਿਆ ਸੀਗਾ ਬਿਰਖ ਤੇ ਇਹਦੀ ਇਹ ਬਿਰਧ ਬਹੁਤ ਸੀਗਾ ਤੇ ਜਲ ਗਿਆ ਸੀ, ਤੇ ਇਸ ਬਿਰਖ ਇਹ ਬਿਰਖ ਨਾ ਡਿੱਗ ਗਿਆ। ਡਿੱਗਿਆ ਬਿਰਖ ਦੇ ਜਦੋਂ ਆਪਾਂ ਪਹਿਲੀ ਵਾਰੀ ਮਿਲੇ ਸੀਗੇ ਤੇ ਆਪਾਂ ਇਹਨਾਂ ਨਾਲ ਬੇਨਤੀ ਕਰੀ ਸੀਗੀ ਕਿ ਯਾਰ ਆਪਾਂ ਜ਼ਰੂਰ ਆਪਾਂ ਨਾ ਇੱਥੇ ਜੰਡ ਲਾਈਏ, ਤੇ ਪਰਿਵਾਰ ਦੀ ਵੀ ਇੱਛਾ ਸੀ। ਇਹਨਾਂ ਨੇ ਬਹੁਤ ਜੰਡ ਲੱਭੀ ਪਰ ਇਹਨਾਂ ਨੂੰ ਜੰਡ ਕਿਤੋਂ ਨਹੀਂ ਮਿਲੀ। ਸੋ ਅੰਤ ਨੂੰ ਅਸੀਂ ਲੱਭਦੇ ਲੱਭਦੇ ਜੰਡ ਨੂੰ ਪਹੁੰਚ ਗਏ ਲੰਗ ਪਿੰਡ ਪਟਿਆਲੇ ਦੇ ਲਾਗੇ ਰਾਉਂਡ ਗਲਾਸ ਫਾਊਂਡੇਸ਼ਨ ਦੀ ਨਰਸਰੀ, ਜਿਨ੍ਹਾਂ ਨੇ ਸਾਨੂੰ ਦੋ ਬੂਟੇ ਜੰਡ ਦੇ ਦਿੱਤੇ। ਇੱਕ ਆਹ ਵਾਲਾ ਬੂਟਾ ਆ ਤੇ ਇੱਕ ਆਹ ਵਾਲਾ ਬੂਟਾ ਆ, ਦੇਖਿਓ ਆਹ ਵਾਲਾ ਬੂਟਾ ਜਿਹੜਾ ਕਿ ਹੁਣ ਲਾ ਦਿੱਤਾ ਗਿਆ ਆ, ਇਹ ਜੰਡ ਦੀ ਥਾਂ ਦੇ ਉੱਤੇ ਲਾ ਦਿੱਤਾ ਆ। ਇਹ ਕਿਸੇ ਨੇ ਇੱਥੇ ਦੀਵਾਲੀ ਵਾਲੇ ਦਿਨ ਜੰਡ ਦੇ ਥੱਲੇ ਦੀਵਾ ਲਾ ਦਿੱਤਾ ਸੀਗਾ, ਜਿਹਦੇ ਨਾਲ ਕਿ ਅੱਗ ਫੈਲ ਗਈ ਤੇ ਇਹ ਬਿਰਖ ਜਿਹੜਾ ਸੀਗਾ ਇਹਨੂੰ ਅੱਗ ਪੈ ਗਈ। ਉਹਦੇ ਨਾਲ ਇਹ ਬਿਰਧ ਜਿਹੜਾ ਹੋਇਆ ਬਿਰਖ ਸੀ ਇਹ ਡਿੱਗ ਗਿਆ, ਇਹਨੂੰ ਅੱਗ ਪੈ ਗਈ, ਇਹ ਇਹ ਮਤਲਬ ਕਿ ਬਿਰਖ ਜਿਹੜਾ ਸੀ ਇਹ ਖਰਾਬ ਹੋ ਗਿਆ। ਸੋ ਉਹਦੀ ਥਾਂ ਤੇ ਹੁਣ ਰਾਉਂਡ ਗਲਾਸ ਫਾਊਂਡੇਸ਼ਨ ਦੀ ਦਿੱਤੀ ਹੋਈ ਜੰਡ ਦੇ ਦੋ ਬੂਟੇ, ਆਪਾਂ ਇੱਕ ਬੂਟਾ ਲਾਤਾ ਆ, ਇੱਕ ਇੱਥੇ ਸਾਂਭ ਲਿਆ ਆ। ਇਹ ਤੁਸੀਂ ਵੀ ਕੋਸ਼ਿਸ਼ ਕਰੋ ਕਿ ਜੇਕਰ ਕਿਤੇ ਪਹਿਲਾਂ ਤੁਹਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂ ਕਿਤੇ ਨੇੜੇ ਤੇੜੇ ਕੋਈ ਇਸ ਤਰ੍ਹਾਂ ਪੁਰਾਤਨ ਬਿਰਖ ਹੁੰਦੇ ਸੀਗੇ, ਉਹਨਾਂ ਬਿਰਖਾਂ ਨੂੰ ਉਹਨਾਂ ਦੀ ਥਾਂ ਜ਼ਰੂਰ ਸਾਂਭੋ। ਜੇ ਕਿਤੇ ਖਰਾਬ ਹੋ ਚੁੱਕੇ ਆ ਉੱਥੇ ਨਵੇਂ ਲਾ।